Village defence committee ਵੱਲੋਂ ਅੱਜ Bathinda 'ਚ ਇੱਕ ਮੀਟਿੰਗ ਕੀਤੀ ਗਈ ਹੈ। ਸਾਡੇ ਨਾਲ ਕਮੇਟੀ ਦੇ spokesperson punjab ਦੇ Baltej Singh Pannu ਮੌਜੂਦ ਹੈ, ਗੱਲਬਾਤ ਕਰਦੇ ਆ। ਪੰਨੂ ਸਰ, ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਕੋਈ ਜ਼ੋਨ ਦੀ ਮੀਟਿੰਗ ਸੀਗੀ ਔਰ ਜਿੰਨੇ ਵੀ ਜ਼ੋਨ ਨੇ, ਸਾਰੇ ਜਗ੍ਹਾ ਦੇ ਉੱਤੇ ਪੂਰੀ ਟੀਮ ਜਿਹੜੀ ਉਹ ਜਾ ਰਹੀ ਹੈ, ਇਸ ਦੇ ਵਾਸਤੇ ਕਿ ਜਿਹੜੇ ਮੈਂਬਰ ਸਾਹਿਬਾਨ ਨੇ, ਚਾਹੇ ਉਹ ਜ਼ਿਲ੍ਹਾ ਪੱਧਰ ਦੇ ਉੱਤੇ ਨੇ, ਚਾਹੇ ਉਹ ਅਸੈਂਬਲੀ ਪੱਧਰ ਦੇ ਉੱਤੇ ਨੇ, ਚਾਹੇ ਪਿੰਡ ਵਾਰਡ ਪੱਧਰ ਦੇ ਉੱਤੇ ਨੇ, ਉਹਨਾਂ ਸਭ ਨੂੰ ਇਹ ਹੌਸਲਾ ਦੇਣ ਦੇ ਵਾਸਤੇ ਕਿ ਪੂਰੀ ਦੀ ਪੂਰੀ ਟੀਮ ਤੁਹਾਡੇ ਨਾਲ ਖੜੀ ਹੈ, ਕਿਉਂਕਿ ਇੱਕ ਫੇਜ਼ ਜਿਹੜਾ ਉਹ ਮੁਕੰਮਲ ਹੋ ਰਿਹਾ ਮੀਟਿੰਗਸ ਦਾ ਤੇ ਅਗਲਾ ਫੇਜ਼ ਜਿਹੜਾ ਹੈ ਉਹ ਬਹੁਤ ਸੈਂਸਿਟਿਵ ਹੈ, ਬਹੁਤ ਜ਼ਿੰਮੇਵਾਰੀ ਵਾਲਾ ਹੈ। ਉਹਦੇ ਵਾਸਤੇ ਅਸੀਂ ਇਸ ਟੀਮ ਨੂੰ ਤਿਆਰ ਕਰਨ ਦੇ ਵਾਸਤੇ ਇਹਨਾਂ ਦੇ ਕੋਲ ਪਹੁੰਚ ਕਰ ਰਹੇ ਹਾਂ।
ਕਿੰਨਾ ਕੁ ਅਸਰ ਹੋਇਆ ਹੈ ਇਹ ਕਮੇਟੀਆਂ ਬਣੀਆਂ ਜਦੋਂ ਦੀਆਂ, ਪੁਲਿਸ ਵੀ ਕਾਰਵਾਈ ਕਰ ਰਹੀ ਹੈ ਨਸ਼ਾ ਤਸਕਰਾਂ ਤੇ, ਕੀ ਕਹਿਣਾ ਚਾਹੋਗੇ?
ਤੁਸੀਂ ਗਰਾਊਂਡ ਤੋਂ ਪਤਾ ਕਰ ਸਕਦੇ ਹੋ, ਇਸ ਵੇਲੇ ਭਾਜੜ ਤਾਂ ਪਈ ਹੋਈ ਹੈ ਨਾ ਵੇਚਣ ਵਾਲਿਆਂ ਦੇ ਵਿੱਚ, ਕਿਉਂਕਿ ਮਾਨ ਸਰਕਾਰ ਦਾ ਸਿੱਧਾ ਜਿਹਾ ਜਿਹੜਾ ਉਹਨਾਂ ਨੂੰ ਕਹਿਣਾ ਹੈ, ਸਟ੍ਰੇਟ ਫਾਰਵਰਡ, ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ। ਔਰ ਬਹੁਤ ਸਾਰੇ ਜੰਦਰੇ ਲਾ ਕੇ ਭੱਜ ਗਏ ਨੇ, ਰਹਿੰਦੇ ਨੇ ਅਜੇ ਬਹੁਤ ਸਾਰੇ, ਕਿਉਂਕਿ ਲੜਾਈ ਲੰਬੀ ਹੈ। ਜਿੱਡੀ ਵੱਡੀ ਮਰਜ਼ੀ ਹੋਵੇ ਇਹ ਲੜਾਈ ਜਿਹੜੀ ਹੈ, ਅਸੀਂ ਉਹ ਲੜਾਂਗੇ, ਆਖਰੀ ਦਮ ਤੱਕ ਜਿਹੜੀ ਉਹ ਲੜਾਈ ਲੜਾਂਗੇ ਔਰ ਇਸ ਕੋਹੜ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਕੇ ਰਹਾਂਗੇ।
ਪੰਨੂ ਸਰ, ਜੇ ਗੱਲ ਕਰੀਏ, ਲਗਾਤਾਰ ਪੰਜਾਬ ਪੁਲਿਸ ਵੱਲੋਂ ਵੀ ਨਸ਼ਾ ਤਸਕਰਾਂ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਘਰ ਢਾਏ ਜਾ ਰਹੇ ਹੈਗੇ ਆ, ਕਿੰਨਾ ਕੁ ਫਰਕ ਪੈਂਦਾ ਹੈ ਜਦੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਨਸ਼ਾ ਤਸਕਰਾਂ ਤੇ?
ਦੇਖੋ, ਪੁਲਿਸ ਜਿਹੜੀ ਆ ਉਹ ਆਪਣਾ ਕੰਮ ਕਰ ਰਹੀ ਆ ਅਰੈਸਟ ਕਰਨ ਵਾਲਾ। ਪ੍ਰਸ਼ਾਸਨ ਜਿਹੜਾ ਆ ਉਹ ਜੇ ਨਜਾਇਜ਼ ਕਬਜ਼ੇ ਜਿਨ੍ਹਾਂ ਨੇ ਕੀਤੇ ਨੇ, ਤਸਕਰਾਂ ਨੇ, ਉਹਨਾਂ ਦੇ ਘਰ ਜਿਹੜੇ ਉਹ ਪ੍ਰਸ਼ਾਸਨ ਢਾਹ ਰਿਹਾ। ਜਿਹੜੀ ਜਿਹਦੀ ਜ਼ਿੰਮੇਵਾਰੀ ਹੈ, ਜਿਵੇਂ ਨਸ਼ਾ ਮੁਕਤੀ ਮੋਰਚਾ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਆਪਣੇ ਤੌਰ ਦੇ ਉੱਤੇ ਕਰ ਰਹੀ ਹੈ। ਇਹ ਯੁੱਧ ਹੈ, ਯੁੱਧ ਦੇ ਵਿੱਚ ਵੱਖੋ ਵੱਖਰੇ ਫੇਜ਼ ਹੁੰਦੇ ਨੇ, ਵੱਖੋ ਵੱਖਰੇ ਉਹਨਾਂ ਦੇ ਯੂਨਿਟ ਬਣੇ ਹੁੰਦੇ ਨੇ ਕਿ ਕਿਹੜੇ ਯੂਨਿਟ ਦਾ ਕੀ ਕੰਮ ਹੈ, ਜਿਹੜਾ ਜਿਹਦੀ ਡਿਊਟੀ ਹੈ ਜੀ ਉਹ ਆਪਣੇ ਤੌਰ ਦੇ ਉੱਤੇ ਕਰ ਰਿਹਾ। ਇਸੇ ਕਰਕੇ ਯੁੱਧ ਲੈਵਲ ਦੇ ਉੱਤੇ ਜਿਹੜੀ ਹੈ ਇਹ ਲੜਾਈ ਲੜੀ ਜਾ ਰਹੀ ਹੈ ਤੇ ਉਹਦੇ ਸਾਰਥਕ ਨਤੀਜੇ ਨਿਕਲ ਰਹੇ ਆ, ਨਿਕਲਣਗੇ।
ਅੱਜ Bathinda 'ਚ ਵੱਖ-ਵੱਖ ਜ਼ਿਲ੍ਹੇ ਦੇ ਕਮੇਟੀ ਦੇ ਆਗੂ ਵੀ ਪਹੁੰਚੇ ਸੀਗੇ, ਕਿਸ ਤਰ੍ਹਾਂ ਦਾ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਗਈਆਂ?
ਨਹੀਂ, ਹਦਾਇਤਾਂ ਨਹੀਂ, ਹਦਾਇਤਾਂ ਤਾਂ ਉੱਥੇ ਹੁੰਦੀਆਂ ਨੇ ਜਿੱਥੇ ਇਉਂ ਲੱਗੇ ਕਿ ਕੋਈ ਛੋਟਾ ਹੈ, ਕੋਈ ਵੱਡਾ ਹੈ। ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂ ਹੈ। ਸਾਡੀ ਟੀਮ ਜਿਹੜੀ ਆ ਉਹ ਸਾਰੇ ਮੈਂਬਰ ਇੱਕੋ ਜਿਹੇ ਨੇ, ਚਾਹੇ ਕੋਈ ਜ਼ੋਨ ਦਾ ਹੈੱਡ ਹੈ, ਚਾਹੇ ਕੋਈ ਡਿਸਟ੍ਰਿਕਟ ਦਾ ਹੈੱਡ ਹੈ, ਚਾਹੇ ਅਸੈਂਬਲੀ ਦਾ, ਚਾਹੇ ਕੋਈ ਮੁਹੱਲਾ ਦੇ ਵਿੱਚ ਹੀ ਕੋਈ ਕੰਮ ਕਰ ਰਿਹਾ, ਸਾਡੇ ਵਾਸਤੇ ਸਾਰੇ ਸਤਿਕਾਰਤ ਨੇ। ਅਸੀਂ ਉਹਨਾਂ ਦੇ ਨਾਲ ਮਿਲ ਕੇ ਬੈਠ ਕੇ ਅਗਲੀ ਜਿਹੜੀ ਵਿਉਂਤਬੰਦੀ ਆ ਉਹ ਕਰਨ ਦੇ ਵਾਸਤੇ ਆਏ ਹਾਂ।
ਪੰਨੂ ਸਰ, ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਲੋਕ ਕਈ ਡਰਦੇ ਹੈਗੇ ਜਿਵੇਂ ਇਨਫੋਰਮੇਸ਼ਨ ਨਾ ਦਿੰਦੇ, ਕਿਉਂਕਿ ਕਈ ਇਨਸੀਡੈਂਟ ਵੀ ਵਾਪਰ ਚੁੱਕੇ ਆ, ਖਾਸ ਕਰਕੇ Bathinda 'ਚ ਵੀ ਵਾਪਰਿਆ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਮਨ 'ਚ ਡਰ ਦਾ ਮਾਹੌਲ ਬੈਠਿਆ ਹੋਇਆ?
ਦੇਖੋ, ਘਬਰਾਉਣ ਨਾ, ਇਹਦੇ ਵਾਸਤੇ ਸਮੁੱਚੇ ਮਾਪੇ ਉਹਨਾਂ ਦੇ ਪਿੱਛੇ ਖੜੇ ਆ, ਸਾਡੀ ਪੂਰੀ ਦੀ ਪੂਰੀ ਟੀਮ ਜਿਹੜੀ ਆ ਉਹਨਾਂ ਦੇ ਪਿੱਛੇ ਖੜੀ ਆ। ਔਰ ਇਹ ਸਖਤ ਚੇਤਾਵਨੀ ਆ ਉਹਨਾਂ ਲੋਕਾਂ ਨੂੰ ਜਿਹੜੇ ਨਸ਼ੇ ਦੇ ਸਮਗਲਰ ਨੇ, ਕੋਈ ਛੋਟਾ ਹੈ, ਕੋਈ ਵੱਡਾ ਹੈ, ਕਿ ਇਹ ਜਿਹੜੀ ਟੀਮ ਜਿਹੜੀ ਇਸ ਵੇਲੇ ਗਰਾਊਂਡ ਦੇ ਉੱਤੇ ਲੜ ਰਹੀ ਹੈ, ਇਹਨਾਂ ਦੀ ਹਵਾ ਵੱਲ ਵੀ ਕਿਸੇ ਨੇ ਜਿਹੜਾ ਜੀ ਉਹ ਵੇਖਿਆ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਸਰਕਾਰ ਲਊਗੀ। ਇਦੋਂ ਜ਼ਿਆਦਾ ਸਟ੍ਰੇਟ ਫਾਰਵਰਡ ਜਿਹੜਾ ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਸਕਦਾ ਕਿ ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ।
ਬਿਲਕੁਲ ਜੀ ਬਿਲਕੁਲ। ਏਸੀ ਡਿਫੈਂਸ ਕਮੇਟੀ ਦੇ ਆਗੂ Baltej Singh Pannu, ਜਿਨ੍ਹਾਂ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਕਿਸੇ ਕਿਸਮ ਤੇ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਤੇ ਉਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਵੀ ਮੈਸੇਜ ਦਿੱਤਾ ਕਿ ਜੇ ਕੋਈ ਵੀ ਨਸ਼ਾ ਤਸਕਰ ਤੁਹਾਡੇ ਪਿੰਡਾਂ 'ਚ ਨਸ਼ਾ ਵੇਚਦਾ ਤਾਂ ਤੁਰੰਤ ਸਾਡੀ ਕਮੇਟੀਆਂ ਨੂੰ ਜਿਹੜਾ ਉਸ ਦੀ ਜਾਣਕਾਰੀ ਦਿਓ, ਪੰਜਾਬ ਪੁਲਿਸ ਨੂੰ ਜਿਹੜੀ ਜਾਣਕਾਰੀ ਦਿਓ, ਉਹਨਾਂ ਤੇ ਵੀ ਜਿਹੜੀ ਹੈ ਸਖਤ ਤੋਂ ਸਖਤ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, Bathinda. Village defence committee ਵੱਲੋਂ ਅੱਜ Bathinda 'ਚ ਇੱਕ ਮੀਟਿੰਗ ਕੀਤੀ ਗਈ ਹੈ। ਸਾਡੇ ਨਾਲ ਕਮੇਟੀ ਦੇ spokesperson punjab ਦੇ Baltej Singh Pannu ਮੌਜੂਦ ਹੈ, ਗੱਲਬਾਤ ਕਰਦੇ ਆ। ਪੰਨੂ ਸਰ, ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਕੋਈ ਜ਼ੋਨ ਦੀ ਮੀਟਿੰਗ ਸੀਗੀ ਔਰ ਜਿੰਨੇ ਵੀ ਜ਼ੋਨ ਨੇ ਸਾਰੇ ਜਗ੍ਹਾ ਦੇ ਉੱਤੇ ਪੂਰੀ ਟੀਮ ਜਿਹੜੀ ਉਹ ਜਾ ਰਹੀ ਹੈ, ਇਸ ਦੇ ਵਾਸਤੇ ਕਿ ਜਿਹੜੇ ਮੈਂਬਰ ਸਾਹਿਬਾਨ ਨੇ, ਚਾਹੇ ਉਹ ਜ਼ਿਲ੍ਹਾ ਪੱਧਰ ਦੇ ਉੱਤੇ ਨੇ, ਚਾਹੇ ਉਹ ਅਸੈਂਬਲੀ ਪੱਧਰ ਦੇ ਉੱਤੇ ਨੇ, ਚਾਹੇ ਪਿੰਡ ਵਾਰਡ ਪੱਧਰ ਦੇ ਉੱਤੇ ਨੇ, ਉਹਨਾਂ ਸਭ ਨੂੰ ਇਹ ਹੌਸਲਾ ਦੇਣ ਦੇ ਵਾਸਤੇ ਕਿ ਪੂਰੀ ਦੀ ਪੂਰੀ ਟੀਮ ਤੁਹਾਡੇ ਨਾਲ ਖੜੀ ਹੈ, ਕਿਉਂਕਿ ਇੱਕ ਫੇਜ਼ ਜਿਹੜਾ ਉਹ ਮੁਕੰਮਲ ਹੋ ਰਿਹਾ ਮੀਟਿੰਗਸ ਦਾ ਤੇ ਅਗਲਾ ਫੇਜ਼ ਜਿਹੜਾ ਹੈ ਉਹ ਬਹੁਤ ਸੈਂਸਿਟਿਵ ਹੈ, ਬਹੁਤ ਜ਼ਿੰਮੇਵਾਰੀ ਵਾਲਾ ਹੈ। ਉਹਦੇ ਵਾਸਤੇ ਅਸੀਂ ਇਸ ਟੀਮ ਨੂੰ ਤਿਆਰ ਕਰਨ ਦੇ ਵਾਸਤੇ ਇਹਨਾਂ ਦੇ ਕੋਲ ਪਹੁੰਚ ਕਰ ਰਹੇ ਹਾਂ।
ਕਿੰਨਾ ਕੁ ਅਸਰ ਹੋਇਆ ਹੈ ਇਹ ਕਮੇਟੀਆਂ ਬਣੀਆਂ ਜਦੋਂ ਦੀਆਂ, ਪੁਲਿਸ ਵੀ ਕਾਰਵਾਈ ਕਰ ਰਹੀ ਹੈ ਨਸ਼ਾ ਤਸਕਰਾਂ ਤੇ, ਕੀ ਕਹਿਣਾ ਚਾਹੋਗੇ?
ਤੁਸੀਂ ਗਰਾਊਂਡ ਤੋਂ ਪਤਾ ਕਰ ਸਕਦੇ ਹੋ, ਇਸ ਵੇਲੇ ਭਾਜੜ ਤਾਂ ਪਈ ਹੋਈ ਹੈ ਨਾ ਵੇਚਣ ਵਾਲਿਆਂ ਦੇ ਵਿੱਚ, ਕਿਉਂਕਿ ਮਾਨ ਸਰਕਾਰ ਦਾ ਸਿੱਧਾ ਜਿਹਾ ਜਿਹੜਾ ਉਹਨਾਂ ਨੂੰ ਕਹਿਣਾ ਹੈ ਸਟ੍ਰੇਟ ਫਾਰਵਰਡ, ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ। ਔਰ ਬਹੁਤ ਸਾਰੇ ਜੰਦਰੇ ਲਾ ਕੇ ਭੱਜ ਗਏ ਨੇ, ਰਹਿੰਦੇ ਨੇ ਅਜੇ ਬਹੁਤ ਸਾਰੇ, ਕਿਉਂਕਿ ਲੜਾਈ ਲੰਬੀ ਹੈ, ਜਿੱਡੀ ਵੱਡੀ ਮਰਜ਼ੀ ਹੋਵੇ ਇਹ ਲੜਾਈ ਜਿਹੜੀ ਹੈ ਅਸੀਂ ਉਹ ਲੜਾਂਗੇ, ਆਖਰੀ ਦਮ ਤੱਕ ਜਿਹੜੀ ਉਹ ਲੜਾਈ ਲੜਾਂਗੇ ਔਰ ਇਸ ਕੋਹੜ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਕੇ ਰਹਾਂਗੇ।
ਪੰਨੂ ਸਰ, ਜੇ ਗੱਲ ਕਰੀਏ ਲਗਾਤਾਰ Punjab police ਵੱਲੋਂ ਵੀ ਨਸ਼ਾ ਤਸਕਰਾਂ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਘਰ ਢਾਏ ਜਾ ਰਹੇ ਹੈਗੇ ਆ। ਕਿੰਨਾ ਕੁ ਫਰਕ ਪੈਂਦਾ ਹੈ ਜਦੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਨਸ਼ਾ ਤਸਕਰਾਂ ਤੇ?
ਦੇਖੋ, ਪੁਲਿਸ ਜਿਹੜੀ ਆ ਉਹ ਆਪਣਾ ਕੰਮ ਕਰ ਰਹੀ ਆ ਅਰੈਸਟ ਕਰਨ ਵਾਲਾ। ਪ੍ਰਸ਼ਾਸਨ ਜਿਹੜਾ ਆ ਉਹ ਜੇ ਨਜਾਇਜ਼ ਕਬਜ਼ੇ ਜਿਨ੍ਹਾਂ ਨੇ ਕੀਤੇ ਨੇ ਤਸਕਰਾਂ ਨੇ, ਉਹਨਾਂ ਦੇ ਘਰ ਜਿਹੜੇ ਉਹ ਪ੍ਰਸ਼ਾਸਨ ਢਾਹ ਰਿਹਾ। ਜਿਹੜੀ ਜਿਹਦੀ ਜ਼ਿੰਮੇਵਾਰੀ ਹੈ, ਜਿਵੇਂ ਨਸ਼ਾ ਮੁਕਤੀ ਮੋਰਚਾ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਆਪਣੇ ਤੌਰ ਦੇ ਉੱਤੇ ਕਰ ਰਹੀ ਹੈ। ਇਹ ਯੁੱਧ ਹੈ। ਯੁੱਧ ਦੇ ਵਿੱਚ ਵੱਖੋ ਵੱਖਰੇ ਫੇਜ਼ ਹੁੰਦੇ ਨੇ, ਵੱਖੋ ਵੱਖਰੇ ਉਹਨਾਂ ਦੇ ਯੂਨਿਟ ਬਣੇ ਹੁੰਦੇ ਨੇ ਕਿ ਕਿਹੜੇ ਯੂਨਿਟ ਦਾ ਕੀ ਕੰਮ ਹੈ। ਜਿਹੜਾ ਜਿਹਦੀ ਡਿਊਟੀ ਹੈ ਜੀ, ਉਹ ਆਪਣੇ ਤੌਰ ਦੇ ਉੱਤੇ ਕਰ ਰਿਹਾ। ਇਸੇ ਕਰਕੇ ਯੁੱਧ ਲੈਵਲ ਦੇ ਉੱਤੇ ਜਿਹੜੀ ਹੈ ਇਹ ਲੜਾਈ ਲੜੀ ਜਾ ਰਹੀ ਹੈ ਤੇ ਉਹਦੇ ਸਾਰਥਕ ਨਤੀਜੇ ਨਿਕਲ ਰਹੇ ਆ, ਨਿਕਲਣਗੇ।
ਅੱਜ Bathinda 'ਚ ਵੱਖ-ਵੱਖ ਜ਼ਿਲ੍ਹੇ ਦੇ ਕਮੇਟੀ ਦੇ ਆਗੂ ਵੀ ਪਹੁੰਚੇ ਸੀਗੇ। ਕਿਸ ਤਰ੍ਹਾਂ ਦਾ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਗਈਆਂ?
ਨਹੀਂ, ਹਦਾਇਤਾਂ ਨਹੀਂ, ਹਦਾਇਤਾਂ ਤਾਂ ਉੱਥੇ ਹੁੰਦੀਆਂ ਨੇ ਜਿੱਥੇ ਇਹੋ ਲੱਗੇ ਕਿ ਕੋਈ ਛੋਟਾ ਹੈ, ਕੋਈ ਵੱਡਾ ਹੈ। ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂ ਹੈ। ਸਾਡੀ ਟੀਮ ਜਿਹੜੀ ਆ ਉਹ ਸਾਰੇ ਮੈਂਬਰ ਇੱਕੋ ਜਿਹੇ ਨੇ, ਚਾਹੇ ਕੋਈ ਜ਼ੋਨ ਦਾ ਹੈੱਡ ਹੈ, ਚਾਹੇ ਕੋਈ ਡਿਸਟ੍ਰਿਕਟ ਦਾ ਹੈੱਡ ਹੈ, ਚਾਹੇ ਅਸੈਂਬਲੀ ਦਾ, ਚਾਹੇ ਕੋਈ ਮੁਹੱਲਾ ਦੇ ਵਿੱਚ ਹੀ ਕੋਈ ਕੰਮ ਕਰ ਰਿਹਾ। ਸਾਡੇ ਵਾਸਤੇ ਸਾਰੇ ਸਤਿਕਾਰਤ ਨੇ। ਅਸੀਂ ਉਹਨਾਂ ਦੇ ਨਾਲ ਮਿਲ ਕੇ ਬੈਠ ਕੇ ਅਗਲੀ ਜਿਹੜੀ ਵਿਉਂਤਬੰਦੀ ਆ ਉਹ ਕਰਨ ਦੇ ਵਾਸਤੇ ਆਏ।
ਪੰਨੂ ਸਰ, ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਲੋਕ ਕਈ ਡਰਦੇ ਹੈਗੇ ਜਿਵੇਂ ਇਨਫੋਰਮੇਸ਼ਨ ਨਾ ਦਿੰਦੇ, ਕਿਉਂਕਿ ਕਈ ਇਨਸੀਡੈਂਟ ਵੀ ਵਾਪਰ ਚੁੱਕੇ ਆ, ਖਾਸ ਕਰਕੇ Bathinda 'ਚ ਵੀ ਵਾਪਰਿਆ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਮਨ 'ਚ ਡਰ ਦਾ ਮਾਹੌਲ ਬੈਠਿਆ ਹੋਇਆ?
ਦੇਖੋ, ਘਬਰਾਉਣ ਨਾ, ਇਹਦੇ ਵਾਸਤੇ ਸਮੁੱਚੇ ਮਾਪੇ ਉਹਨਾਂ ਦੇ ਪਿੱਛੇ ਖੜੇ ਆ, ਸਾਡੀ ਪੂਰੀ ਦੀ ਪੂਰੀ ਟੀਮ ਜਿਹੜੀ ਆ ਉਹਨਾਂ ਦੇ ਪਿੱਛੇ ਖੜੀ ਆ। ਔਰ ਇਹ ਸਖਤ ਚੇਤਾਵਨੀ ਆ ਉਹਨਾਂ ਲੋਕਾਂ ਨੂੰ ਜਿਹੜੇ ਨਸ਼ੇ ਦੇ ਸਮਗਲਰ ਨੇ, ਕੋਈ ਛੋਟਾ ਹੈ, ਕੋਈ ਵੱਡਾ ਹੈ, ਕਿ ਇਹ ਜਿਹੜੀ ਟੀਮ ਜਿਹੜੀ ਇਸ ਵੇਲੇ ਗਰਾਊਂਡ ਦੇ ਉੱਤੇ ਲੜ ਰਹੀ ਹੈ, ਇਹਨਾਂ ਦੀ ਹਵਾ ਵੱਲ ਵੀ ਕਿਸੇ ਨੇ ਜਿਹੜਾ ਜੀ ਉਹ ਵੇਖਿਆ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਸਰਕਾਰ ਲਊਗੀ। ਇਦੋਂ ਜ਼ਿਆਦਾ ਸਟ੍ਰੇਟ ਫਾਰਵਰਡ ਜਿਹੜਾ ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਸਕਦਾ ਕਿ ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ।
ਬਿਲਕੁਲ ਜੀ ਬਿਲਕੁਲ। ਏਸੀ ਡਿਫੈਂਸ ਕਮੇਟੀ ਦੇ ਆਗੂ Baltej Singh Pannu, ਜਿਨ੍ਹਾਂ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਕਿਸੇ ਕਿਸਮ ਤੇ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਤੇ ਉਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਵੀ ਮੈਸੇਜ ਦਿੱਤਾ ਕਿ ਜੇ ਕੋਈ ਵੀ ਨਸ਼ਾ ਤਸਕਰ ਤੁਹਾਡੇ ਪਿੰਡਾਂ 'ਚ ਨਸ਼ਾ ਵੇਚਦਾ ਤਾਂ ਤੁਰੰਤ ਸਾਡੀ ਕਮੇਟੀਆਂ ਨੂੰ ਜਿਹੜਾ ਉਸ ਦੀ ਜਾਣਕਾਰੀ ਦਿਓ, ਪੰਜਾਬ ਪੁਲਿਸ ਨੂੰ ਜਿਹੜੀ ਜਾਣਕਾਰੀ ਦਿਓ, ਉਹਨਾਂ ਤੇ ਵੀ ਜਿਹੜੀ ਹੈ ਸਖਤ ਤੋਂ ਸਖਤ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, Bathinda.